ਜਿਹੜੀਆਂ ਪਾਰਟੀਆਂ ਅੱਜ ਗਿਰਗਟ ਦੀ ਤਰ੍ਹਾਂ, ਇਹ ਕਹਿ ਨਹੀਂ ਸਕਦਾ ਕੋਈ ਛਾਤੀ ਤੇ ਹੱਥ ਮਾਰ ਕੇ ਵੀ ਮੈਂ ਕਮਲ ਦੇ ਫੁੱਲ ਵਾਲਾ ਕੱਟੜ ਬੰਦਾ, ਕੋਈ ਇਹ ਨਹੀਂ ਕਹਿ ਸਕਦਾ ਮੈਂ ਪੰਜੇ ਵਾਲਾ ਕੱਟੜ ਆਂ, ਕੋਈ ਇਹ ਨਹੀਂ ਕਹਿ ਸਕਦਾ ਮੈਂ ਤੱਕੜੀ ਦਾ ਕੱਟੜ ਆਂ। ਸਾਰੇ ਗਿਰਗਟ ਦੀ ਤਰ੍ਹਾਂ ਅੱਜ ਕੋਈ ਪੱਗ ਬੰਨ੍ਹ ਕੇ ਆ ਜਾਂਦਾ, ਅੱਜ ਕੋਈ ਹੋਰ ਦੁਪੱਟਾ ਜਿਹਾ ਲੈ ਕੇ ਆ ਜਾਂਦਾ।
ਸੋਹਲੀ ਸਾਹਿਬ, ਤਿਆਰੀਆਂ ਨੇ ਜੀ ਫਿਰ ਮੈਦਾਨ 'ਚ ਉਤਰਨ ਦੀਆਂ, ਐਤਕੀਂ ਲੋਕ ਸਭਾ ਹਲਕਾ ਪਟਿਆਲੇ ਤੋਂ ਚੋਣ ਲੜੋਗੇ?
ਅੱਜ ਫੇਰ ਕੱਲ੍ਹ ਤੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਕਿਤੇ ਅੰਗਾਂ ਨੂੰ ਪਾੜਿਆ ਜਾ ਰਿਹਾ, ਮੁਕੇਰੀਆਂ 'ਚ ਹੋਇਆ, ਸਨੌਰ ਦੇ ਨੇੜੇ ਹੋਇਆ। ਇਹ ਕੀ ਹੋ ਰਿਹਾ ਹੈ? ਆਮ ਆਦਮੀ ਪਾਰਟੀ ਨੇ, ਜਿਹਦਾ ਸੁਪਰੀਮੋ ਕੇਜਰੀਵਾਲ ਅੱਜ ਨੂਣ ਦੀਆਂ ਰੋਟੀਆਂ ਖਾ ਰਿਹਾ ਹੈ ਤੇ ਬਾਹਰ ਤਾਂ ਇਹ ਵੀ ਨਿਕਲ ਕੇ ਆ ਰਿਹਾ ਵੀ ਅੰਬ ਤੇ ਬਰਫੀ ਬਹੁਤ ਖਾਂਦਾ ਮਾਂ ਦਾ ਪੁੱਤ, ਤੂੰ ਕਹਿੰਦਾ ਮੈਨੂੰ ਸ਼ੂਗਰ ਹੋਇਆ ਹੋਇਆ। ਕਿਹੜੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰਦੇ ਹੋ? ਸ਼੍ਰੋਮਣੀ ਅਕਾਲੀ ਦਲ ਸੁਤੰਤਰ ਵੀ ਹੈ, ਸ਼੍ਰੋਮਣੀ ਅਕਾਲੀ ਦਲ ਸਿਮਰਨਜੀਤ ਮਾਨ ਵਾਲਾ ਵੀ ਹੈ। ਤੁਸੀਂ ਮਾੜਾ ਜਿਹਾ ਖੁੱਲ੍ਹ ਕੇ ਪੱਤਰਕਾਰ ਭਰਾ, ਨਿਮਰਤਾ ਸਹਿਤ ਬੇਨਤੀ ਹੈ, ਦੱਸੋ ਕਿਹੜਾ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰਦੇ ਹੋ? ਖਜ਼ਾਨਾ ਮੰਤਰੀ ਤੇ ਮੁੱਖ ਮੰਤਰੀ ਗੱਪੀ ਸਥਾਨ ਹੋਣੀਂ ਬਣੇ ਫਿਰਦੇ ਨੇ ਕਿ ਖਜ਼ਾਨਾ ਤਾਂ ਜੀ ਗਲ ਤੱਕ ਭਰ ਗਿਆ, ਖਜ਼ਾਨੇ ਦੇ ਤਾਂ ਇੱਕ ਡੱਬਾ ਹੋਰ ਲਵਾਉਣਾ ਪੈ ਗਿਆ ਉੱਤੇ ਢੱਕਣ, ਕਿਤੇ ਉੱਬਲ ਕੇ ਨਾ ਗਿਰ ਜੇ। ਉਹ ਖਜ਼ਾਨਾ ਤਾਂ ਪੀਪਾ ਬਣਾ ਲਿਆ, ਖਾਲੀ ਹੈ। ਪਹਿਲੇ ਚੱਟ ਗਏ ਇਹਨਾਂ ਦੇ ਥੱਲੇ 'ਚ, ਇਹਨਾਂ ਨੂੰ ਜਿਹੜਾ ਕੁਝ ਪਿਆ, ਇਹ ਥੱਲੇ 'ਚ ਪੈਣੇ ਨਹੀਂ ਦਿੰਦੇ ਮਾਂ ਦੇ ਪੁੱਤ, ਪਹਿਲੇ ਹੀ ਚੱਕ ਲੈਂਦੇ ਨੇ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਲੋਕ ਸਭਾ ਚੋਣਾਂ ਹੋਣੀਆਂ ਨੇ, 1 ਜੂਨ ਨੂੰ ਵੋਟਾਂ ਪੈਣੀਆਂ ਨੇ। ਸੋ ਲਗਾਤਾਰ ਜਿਹੜੀਆਂ ਵੱਡੀਆਂ ਪਾਰਟੀਆਂ ਨੇ ਆਪਣੇ ਉਮੀਦਵਾਰ ਮੈਦਾਨ 'ਚ ਲਿਆ ਰਹੀਆਂ ਨੇ। ਤਕਰੀਬਨ ਉਮੀਦਵਾਰਾਂ ਦੇ ਐਲਾਨ ਹੋ ਚੁੱਕੇ ਨੇ, ਪਰ ਬੀਜੇਪੀ ਪਛੜੀ ਹੋਈ ਆ। ਬੀਜੇਪੀ ਨੇ ਹਜੇ ਅਨਾਉਂਸ ਨਹੀਂ ਕੀਤੀ ਸੰਗਰੂਰ ਸੀਟ, ਬੀਜੇਪੀ ਨੇ ਪਟਿਆਲਾ ਸੀਟ ਅਨਾਉਂਸ ਕਰ ਦਿੱਤੀ ਹੈ। ਪਹਿਲਾਂ ਸ਼ੁਰੂਆਤ 'ਚ ਕਰੀ, ਕਿਉਂਕਿ ਪਟਿਆਲਾ ਲੋਕ ਸਭਾ ਹਲਕਾ ਦੀ ਗੱਲਬਾਤ ਕਰਾਂਗੇ। ਪਟਿਆਲਾ ਤੋਂ ਪਰਨੀਤ ਕੌਰ ਬੀਜੇਪੀ ਉਮੀਦਵਾਰ ਨੇ, ਸ਼੍ਰੋਮਣੀ ਅਕਾਲੀ ਦਲ ਨੇ ਐਨ.ਕੇ. ਸ਼ਰਮਾ ਨੂੰ ਮੈਦਾਨ 'ਚ ਉਤਾਰਿਆ। ਜੇ ਗੱਲਬਾਤ ਕਰੀਏ ਤਾਂ ਲਗਾਤਾਰ ਕਾਂਗਰਸ ਪਾਰਟੀ ਨੇ ਵੀ ਪਹਿਲਾਂ ਤਾਂ ਧਰਮਵੀਰ ਗਾਂਧੀ ਨੂੰ ਸ਼ਾਮਲ ਕੀਤਾ ਤੇ ਉਸ ਤੋਂ ਬਾਅਦ ਉਮੀਦਵਾਰ ਐਲਾਨਿਆ ਤੇ ਆਮ ਆਦਮੀ ਪਾਰਟੀ ਨੇ ਸਭ ਤੋਂ ਪਹਿਲਾਂ ਡਾਕਟਰ ਬਲਬੀਰ ਸਿੰਘ, ਪੰਜਾਬ ਦੇ ਕੈਬਨਿਟ ਮੰਤਰੀ ਨੇ, ਉਹਨਾਂ ਨੂੰ ਉਤਾਰਿਆ ਤੇ ਅਕਾਲੀ ਦਲ ਸੁਤੰਤਰ ਤੋਂ ਚੋਣ ਲੜਦੇ ਨੇ ਪਰਮਜੀਤ ਸਿੰਘ ਸੋਹਲੀ, ਜੋ ਇਸ ਵਾਰ ਵੀ ਚੋਣ ਮੈਦਾਨ 'ਚ ਉਤਰੇ ਨੇ, ਚੋਣ ਲੜਨਗੇ, ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਸੋਹਲੀ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਮਾਝਾ ਸਾਹਿਬ।
ਸੋਹਲੀ ਸਾਹਿਬ, ਤਿਆਰੀਆਂ ਨੇ ਜੀ ਫਿਰ ਮੈਦਾਨ 'ਚ ਉਤਰਨ ਦੀਆਂ, ਐਤਕੀਂ ਲੋਕ ਸਭਾ ਹਲਕਾ ਪਟਿਆਲੇ ਤੋਂ ਚੋਣ ਲੜੋਗੇ?
ਸੱਚੇ ਪਾਤਸ਼ਾਹ ਮਿਹਰ ਕਰਨ, ਸਾਡੀ ਜੱਦੀ ਸੀਟ ਲੋਕ ਸਭਾ ਹਲਕਾ ਪਟਿਆਲਾ ਹੈ, ਇੱਥੋਂ ਹੀ ਅਸੀਂ ਚੋਣ ਲੜਾਂਗੇ ਤੇ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਕਰਾਂਗੇ ਕਿ ਪੰਥਕ ਮੁੱਦੇ, ਕਿਸਾਨੀ ਮੁੱਦੇ, ਜਿਹੜੀਆਂ ਅਸੀਂ ਲੰਮੇ ਅਰਸੇ ਤੋਂ ਲੜਾਈਆਂ ਲੜਦੇ ਆ ਰਹੇ ਹਾਂ, ਜਿਹੜੀਆਂ ਪਾਰਟੀਆਂ ਅੱਜ ਗਿਰਗਟ ਦੀ ਤਰ੍ਹਾਂ, ਇਹ ਕਹਿ ਨਹੀਂ ਸਕਦਾ ਕੋਈ ਛਾਤੀ ਤੇ ਹੱਥ ਮਾਰ ਕੇ ਵੀ ਮੈਂ ਕਮਲ ਦੇ ਫੁੱਲ ਵਾਲਾ ਕੱਟੜ ਬੰਦਾ, ਕੋਈ ਇਹ ਨਹੀਂ ਕਹਿ ਸਕਦਾ ਮੈਂ ਪੰਜੇ ਵਾਲਾ ਕੱਟੜ ਆਂ, ਕੋਈ ਇਹ ਨਹੀਂ ਕਹਿ ਸਕਦਾ ਮੈਂ ਤੱਕੜੀ ਦਾ ਕੱਟੜ ਆਂ। ਸਾਰੇ ਗਿਰਗਟ ਦੀ ਤਰ੍ਹਾਂ ਅੱਜ ਕੋਈ ਪੱਗ ਬੰਨ੍ਹ ਕੇ ਆ ਜਾਂਦਾ, ਅੱਜ ਕੋਈ ਹੋਰ ਦੁਪੱਟਾ ਜਿਹਾ ਲੈ ਕੇ ਆ ਜਾਂਦਾ। ਇਹ ਸਿਸਟਮ ਹੈ ਜਿਹੜਾ, ਇਹਨਾਂ ਨੇ ਸਾਡੇ ਮੁੱਦਿਆਂ ਦੀ ਕੀ ਗੱਲ ਕਰਨੀ ਹੈ? ਇਹਨਾਂ ਨੇ ਦਿੱਲੀ 'ਚ ਪਾਰਲੀਮੈਂਟ 'ਚ ਜਾ ਕੇ ਲੜਨਾ ਕੀ ਹੈ? ਇਹਨਾਂ ਦੀ ਕਾਟੋ ਕਲੇਸ਼, ਲੜਾਈ ਝਗੜਾ ਤਾਂ ਇੱਥੇ ਹੀ ਨਹੀਂ ਪਤਾ ਲੱਗਦਾ। ਤੁਸੀਂ ਹੈਰਾਨ ਹੋਵੋਗੇ ਕਿ ਇਸ ਵਾਰੀ ਪਾਰਲੀਮੈਂਟ 'ਚ ਵੀ ਉਹਨਾਂ ਨੂੰ ਸੋਚਣਾ ਪੈਣਾ ਹੈ, ਇਹਨਾਂ ਨੂੰ ਗੂੜਾ ਲਿਖਣਾ ਪੈਣਾ ਹੈ ਵੀ ਕੀ ਇਹ ਭਾਜਪਾ ਵੱਲੋਂ ਹੈ, ਕਿਤੇ ਭੁਲੇਖੇ ਨਾਲ ਅਸੀਂ ਇਹਦਾ ਗਲਤ ਤਾਂ ਨਹੀਂ ਨਾਂ ਲਿਖਤਾ, ਤਾਂ ਕਿ ਬੰਦੇ ਉਹੀ ਨੇ, ਸਿਰਫ ਕੁਰਸੀਆਂ ਦੇ ਉੱਧਰ ਉੱਧਰ ਹੀ ਬਹਿੰਦੇ ਨੇ। ਤਰਲੋ ਮੱਛੀ ਇਹ ਨੇ ਵੀ ਕਿਸੇ ਨਾ ਕਿਸੇ ਢੰਗ ਨਾਲ ਅਸੀਂ ਜਿੱਤ ਗਏ, ਮੈਂਬਰ ਪਾਰਲੀਮੈਂਟ ਬਣੀਏ ਤੇ ਉੱਥੇ ਮੌਜ ਨਾਲ 5 ਸਾਲ ਟੌਰ ਨਾ ਕੱਢੀਏ, ਚਾਹੇ ਲੋਕ ਉੱਥੇ ਮਰਨ ਖਪਣ, ਕਿਸਾਨ, ਮਜ਼ਦੂਰ, ਜੋ ਕੁਛ ਪੰਜਾਬ ਦਾ। ਤੁਸੀਂ ਪੱਤਰਕਾਰ ਸਾਡੇ ਨਾਲ ਸਾਥ ਦਿੰਦੇ ਹੋ, ਦੇਖ ਰਹੇ ਹੋ ਜੋ ਇੱਥੇ ਪਵਿੱਤਰ ਧਾਰਮਿਕ ਸਥਾਨਾਂ ਦਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦਾ ਮੁੱਦਾ ਆਉਣਾ, ਗੋਲੀ ਕਾਂਡ ਹੋਣਾ, ਜੇ ਮੈਂ ਜ਼ਿਆਦਾਤਰ ਪੰਜਾਬ 'ਚ ਹੀ ਰਹਾ, ਅੱਜ ਫੇਰ ਕੱਲ੍ਹ ਤੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਕਿਤੇ ਅੰਗਾਂ ਨੂੰ ਪਾੜਿਆ ਜਾ ਰਿਹਾ, ਮੁਕੇਰੀਆਂ 'ਚ ਹੋਇਆ, ਸਨੌਰ ਦੇ ਨੇੜੇ ਹੋਇਆ। ਇਹ ਕੀ ਹੋ ਰਿਹਾ ਹੈ? ਇਹਦਾ ਕਾਰਨ ਇਹ ਹੈ ਕਿ ਸਾਡੇ ਇੱਥੋਂ ਜਿਹੜੇ 13 ਦੇ 13 ਮੈਂਬਰ ਪਾਰਲੀਮੈਂਟ ਜਿੱਤ ਕੇ ਗਏ ਨੇ, ਜਿਹੜੀਆਂ ਜਿਹੜੀਆਂ ਪਾਰਟੀਆਂ ਦੇ ਵੀ ਜਿੱਤ ਕੇ ਗਏ ਨੇ, ਉਹ ਸਾਡੀ ਆਵਾਜ਼ ਨਹੀਂ ਬਣੇ। ਜੇ ਸਾਡੀ ਆਵਾਜ਼ ਬਣਦੇ, ਜਿਵੇਂ ਅੱਜ ਪੁਲਿਸ ਦੀਆਂ ਡਾਰਾਂ, ਨੀਮ ਫੌਜੀ ਦਸਤੇ, ਇੱਧਰ ਗੱਡੀਆਂ ਕਿਵੇਂ ਕੈਮਰੇ ਲਾ ਲਾ ਘੁੰਮ ਰਹੀਆਂ ਨੇ, ਫਿਰ ਕਿੱਡੀ ਗੱਲ ਸੀ ਜੀ। ਐਡਾ ਕੁ ਪੰਜਾਬ ਹੈ ਇੱਕ ਜਿਹੜਾ ਮਾਨਵਤਾ ਦਾ ਗੁਰੂ ਹੈ, ਸਾਰੇ ਗੁਰੂ ਮੰਨਦੇ ਨੇ। ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਬੰਦੇ ਕਰਕੇ ਜਾਂਦੇ ਨੇ, ਕੋਈ ਲੇਡੀਜ਼ ਕਰਕੇ ਜਾਂਦੀਆਂ ਨੇ। ਕੋਈ ਇਹ ਤਾਂ ਹੈ ਨਹੀਂ ਵੀ ਗੁਪਤ ਜਾਨਵਰ ਉੱਤਰਦਾ ਉਡਾਰੀ ਮਾਰ ਕੇ ਤੁਰ ਜਾਂਦਾ। ਇਹ ਫੜੀਆਂ ਇਸ ਕਰਕੇ ਨਹੀਂ ਜਾਂਦੀਆਂ, ਸਾਡੇ ਮਨਾਂ 'ਚ ਬੇਈਮਾਨੀ ਹੈ।
ਬਿਲਕੁਲ, ਤੁਸੀਂ ਕਿਹਾ ਕਿ ਸਾਡੇ ਮੁੱਦੇ ਹੋਣਗੇ, ਪਰ ਸ਼੍ਰੋਮਣੀ ਅਕਾਲੀ ਦਲ ਵੀ ਇਹੀ ਗੱਲ ਆਖ ਰਹੀ ਹੈ ਕਿ ਸਾਡੇ ਮੁੱਦੇ ਨੇ ਪੰਥਕ ਨੇ, ਸਾਡੇ ਮੁੱਦੇ ਨੇ ਬੰਦੀ ਸਿੰਘਾਂ ਦੀ ਰਿਹਾਈ ਆ, ਸਾਡੇ ਮੁੱਦੇ ਨੇ ਕਿਸਾਨੀ। ਉਹ ਸਾਰੇ ਮੁੱਦੇ ਤੁਸੀਂ ਕਾਪੀ ਤਾਂ ਨਹੀਂ ਕਰ ਲਏ ਉਹਨਾਂ ਦੇ ਮੁੱਦੇ ਸ਼੍ਰੋਮਣੀ ਅਕਾਲੀ ਦਲ ਦੇ?
ਕਿਹੜੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰਦੇ ਹੋ? ਸ਼੍ਰੋਮਣੀ ਅਕਾਲੀ ਦਲ ਸੁਤੰਤਰ ਵੀ ਹੈ, ਸ਼੍ਰੋਮਣੀ ਅਕਾਲੀ ਦਲ ਸਿਮਰਜੀਤ ਮਾਨ ਵਾਲਾ ਵੀ ਹੈ। ਤੁਸੀਂ ਮਾੜਾ ਜਿਹਾ ਖੁੱਲ੍ਹ ਕੇ ਪੱਤਰਕਾਰ ਭਰਾ, ਨਿਮਰਤਾ ਸਹਿਤ ਬੇਨਤੀ ਹੈ, ਦੱਸੋ ਕਿਹੜਾ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰਦੇ ਹੋ?
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ, ਉਹ ਕਹਿੰਦੇ ਅਸਲ ਜਿਹੜਾ ਸਹੀ ਸ਼੍ਰੋਮਣੀ ਅਕਾਲੀ ਦਲ ਆ, ਇਹ ਤਾਂ ਇਹੀ ਆ, ਬਾਕੀ ਤਾਂ ਸਾਰੀਆਂ ਕਾਪੀਆਂ ਕੀਤੀਆਂ ਹੋਈਆਂ ਨੇ।
ਜਿਹੜਾ ਬਾਦਲ ਦਲ ਹੈ, ਉਹ ਸ਼੍ਰੋਮਣੀ ਅਕਾਲੀ ਦਲ ਕਿੱਥੋਂ ਰਹਿ ਗਿਆ? ਉਹਨਾਂ ਨੇ ਤਾਂ ਮੋਗੇ ਜਾ ਕੇ ਜੈਕਾਰਾ ਛੱਡਤਾ ਸੀ ਪੰਜਾਬੀ ਪਾਰਟੀ ਦਾ। ਜੇ ਉਹ ਸ਼੍ਰੋਮਣੀ ਅਕਾਲੀ ਦਲ ਹੁੰਦਾ, ਨੀਲੀ ਕੇਸਰੀ, ਉਹਦੇ ਪਿਤਾ ਦੇ ਔਰ ਉਹਦੇ ਪੁੱਤਰ ਦੇ ਵੀ ਦੋਨਾਂ ਦੇ ਨੀਲੀਆਂ ਪੱਗਾਂ ਬੰਨ੍ਹੀਆਂ ਵੀਆਂ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ। ਜਦੋਂ ਅਸੀਂ ਪੰਥਕ ਜਥੇਬੰਦੀਆਂ ਨੇ ਵਿਰੋਧ ਕੀਤਾ, ਇਹਨਾਂ ਦੀ ਪੁਲਿਸ ਨੇ ਸਾਡੇ ਤੇ ਗੋਲੀਆਂ ਚਲਾਈਆਂ, ਸਾਡੇ ਦੋ ਸਿੰਘ ਸ਼ਹੀਦ ਹੋਏ, ਸ਼ਹੀਦ ਭਾਈ ਕਿਸ਼ਨ ਭਗਵਾਨ ਸਿੰਘ ਤੇ ਗੁਰਜੀਤ ਸਿੰਘ ਨਿਜ਼ਾਮਦੀ ਵਾਲਾ, ਤੇ ਕੋਟਕਪੂਰੇ ਗੋਲੀ ਕਾਂਡ ਜੋ ਉੱਥੇ ਸਾਡੇ ਤੇ ਡਾਂਗ ਫਿਰੀ, ਸੰਤ ਮਹਾਂਪੁਰਖ ਨਾਮ ਜਪਦੇ, ਆਪਣੇ ਗੁਰੂ ਲਈ ਰੋਂਦੇ ਕੁਰਲਾਉਂਦੇ, ਉਹ ਵੀ ਨਹੀਂ ਬਖਸ਼ੇ ਗਏ। ਉਹਨਾਂ ਤੇ ਗੰਦਾ ਪਾਣੀ ਇਹਨਾਂ ਦੇ ਹੁਕਮ ਨਾਲ ਸਿੱਟਿਆ ਗਿਆ, ਜਿਹਦੇ ਕਰਕੇ ਸਤਿਕਾਰਯੋਗ ਬਾਦਲ ਦਲ ਦਾ ਪ੍ਰਧਾਨ ਹੈ ਜਿਹੜਾ ਸੁਖਬੀਰ ਸਿੰਘ ਬਾਦਲ, ਕੋਟਕਪੂਰੇ ਫਰੀਦਕੋਟ ਦੀ ਕਚਹਿਰੀ 'ਚ ਉਹਦੀ ਜ਼ਮਾਨਤ ਹੋਈ ਹੈ ਤੇ ਉੱਥੇ ਤਰੀਕ ਤੇ ਜਾਂਦਾ। ਹੁਣ ਤੁਸੀਂ ਆਪਣੇ ਆ ਕੇ ਦੇਖ ਲਓ ਪੰਥਕ ਕੌਣ ਨੇ, ਸ਼੍ਰੋਮਣੀ ਅਕਾਲੀ ਦਲ ਕੌਣ ਹੈ। ਇਹ ਤਾਂ ਇੱਕ ਸਿਰਫ ਚੋਣ ਨਿਸ਼ਾਨ ਤੇ ਨਾਂ ਚੁਰਾ ਕੇ ਆਪਣੇ ਕੋਲ ਰੱਖੀ ਬੈਠੇ ਨੇ। ਨਹੀਂ, ਇਹ ਤਾਂ ਪਹਿਲਾਂ ਆਪ ਹੀ ਕਹਿ ਗਏ, ਇਹ ਮੁੱਕਰਨਗੇ ਕਿਵੇਂ? ਇਹਨਾਂ ਨੇ ਮੋਗੇ ਹਥਿਆਰ ਸਿੱਟਤੇ ਸੀ ਵੀ ਅਸੀਂ ਤਾਂ ਜੀ ਪੰਜਾਬੀ ਪਾਰਟੀ ਬਣ ਕੇ, ਸਾਡੇ ਨਹੁੰ ਮਾਸ ਦੇ ਰਿਸ਼ਤੇ ਵਾਲੀ ਪਾਰਟੀ ਆ ਜਿਹੜੀ ਭਾਜਪਾ, ਅਸੀਂ ਤਾਂ ਉਹਨਾਂ ਨਾਲ ਨਿਭਦੇ ਆ, ਉਹਨਾਂ ਨਾਲ ਹੀ ਨਿਭਦੇ ਆਏ ਨੇ। ਉਹਨਾਂ ਦਾ ਉਹ ਆਰਐਸਐਸ ਦਾ, ਉਹਨਾਂ ਦੇ ਹੈੱਡ ਆ ਜਿਹੜਾ ਆਰਐਸਐਸ ਹੈ, ਉਹਦੇ ਕਰਕੇ ਤਾਂ ਹੀ ਸਾਡਾ ਆਹ ਹਾਲ ਹੋ ਰਿਹਾ।
ਬਿਲਕੁਲ। ਬਾਕੀ ਕਿਵੇਂ ਦੇਖਦੇ ਹੋ ਤੁਸੀਂ ਪਟਿਆਲਾ ਸੀਟ ਦੀ ਆਪਾਂ ਗੱਲਬਾਤ ਕਰ ਰਹੇ ਹਾਂ। ਸਭ ਤੋਂ ਪਹਿਲਾਂ ਡਾਕਟਰ ਬਲਵੀਰ ਸਿੰਘ ਚੋਣ ਮੈਦਾਨ 'ਚ ਆਏ, ਉਮੀਦਵਾਰ ਐਲਾਨੇ ਗਏ। ਆਮ ਆਦਮੀ ਪਾਰਟੀ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਆਮ ਆਦਮੀ ਪਾਰਟੀ ਕਹਿ ਰਹੀ ਆ ਕਿ ਸਾਡੀ ਜਿੱਤ ਪੱਕੀ ਆ ਜੀ।
ਡਾਕਟਰ ਬਲਵੀਰ ਸਿੰਘ ਜਿਹੜਾ ਆਮ ਆਦਮੀ ਪਾਰਟੀ ਨੇ, ਜਿਹਦਾ ਸੁਪਰੀਮੋ ਕੇਜਰੀਵਾਲ ਅੱਜ ਨੂਣ ਦੀਆਂ ਰੋਟੀਆਂ ਖਾ ਰਿਹਾ ਹੈ ਤੇ ਬਾਹਰ ਤਾਂ ਇਹ ਵੀ ਨਿਕਲ ਕੇ ਆ ਰਿਹਾ ਵੀ ਅੰਬ ਤੇ ਬਰਫੀ ਬਹੁਤ ਖਾਂਦਾ ਮਾਂ ਦਾ ਪੁੱਤ, ਕਹਿੰਦਾ ਮੈਨੂੰ ਸ਼ੂਗਰ ਹੋਇਆ ਹੋਇਆ। ਜੋ ਈਡੀ ਕਹਿ ਰਹੀ ਹੈ ਉਹਦੇ ਮੁਤਾਬਕ ਤਾਂ ਇਹ ਹੈ ਵੀ ਇਹ ਡਰਾਮੇਬਾਜ਼ੀ ਕਰਦੀ ਹੈ। ਡਰਾਮੇ ਵਾਲੀ ਪਾਰਟੀ ਤਾਂ ਉਦੋਂ ਹੀ ਸ਼ੋਅ ਹੋ ਗਈ ਸੀ ਕਿ ਨਾਰੇ ਕੁਛ ਲਾਏ ਸਾਡੇ 'ਚ, ਜਿਵੇਂ ਹਜ਼ਾਰ ਹਜ਼ਾਰ ਦਾ, ਹੋਰ ਅਨੇਕਾਂ ਨੇ, ਬਹੁਤ ਲੰਬਾ ਹੋ ਜਾਣਾ ਜੇ ਮੈਂ ਇਹਨਾਂ ਦੀ ਕਰਤੂਤ ਗਿਣਾਉਣ ਲੱਗਾ ਵੀ ਇਹਨਾਂ ਨੇ ਕਿਵੇਂ ਪੰਜਾਬ ਨੂੰ ਲੁੱਟਿਆ, ਪਰ ਰਿਜ਼ਲਟ ਜ਼ੀਰੋ। ਅੱਜ ਡਾਕਟਰ ਬਲਵੀਰ ਸਿੰਘ ਜੀ, ਤੁਹਾਨੂੰ ਤੇ ਤੁਹਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇਹ ਪੁੱਛਣਾ ਚਾਹੁੰਦਾ ਮੈਂ ਕਿ ਜਿਹੜੀ ਆਪਣੀ ਰਾਖੀ ਕਰਦੇ ਨੇ ਪੁਲਿਸ ਵਾਲੇ, ਕੀ ਉਹਨਾਂ ਦੀਆਂ ਤਨਖਾਹਾਂ, 20 ਤਰੀਕ ਹੋ ਗਈ, ਤਨਖਾਹਾਂ ਮਿਲ ਗਈਆਂ? ਜਿਹੜੇ ਮੇਰੇ ਨਾਲ ਵੀ ਸੁਰੱਖਿਆ ਚੱਲਦੀ ਹੈ, ਉਹਨਾਂ ਨੂੰ ਵੀ ਫੋਨ ਆ ਰਹੇ ਨੇ। ਉਹਨਾਂ ਨੇ ਕਿਸੇ ਨੇ ਬੈਂਕ ਦਾ ਲੋਨ ਲਿਆ, ਕਿਸੇ ਨੇ ਨਿਆਣਿਆਂ ਦੀ ਫੀਸ ਭਰਨੀ ਆ, ਹੁਣ ਦਾਖਲੇ ਹੋ ਰਹੇ ਨੇ ਕਿ ਜੀ ਕਰੋ। ਉਹ ਪੈਸੇ ਕਿੰਨੇ ਤਰਲੋ ਮੱਛੀ ਲੈਂਦੇ ਨੇ। ਇਦੋਂ ਵੀ ਵੱਡੇ ਹੈਰਾਨ ਹੋਵੋਗੇ ਤੁਸੀਂ ਕਿ ਜਿਹੜੀ ਸਟੇਟ, ਬਾਹਰਲੀਆਂ ਸਟੇਟਾਂ 'ਚ ਸਾਡੀ ਫੋਰਸ ਇੱਕ ਤਾਂ ਵਿਚਾਰੀ ਡਿਊਟੀ ਕਰਨ ਗਈ ਹੈ, ਇੱਕ ਉਹਨਾਂ ਦੇ ਘਰੇ ਪਰਿਵਾਰ ਫੋਨ ਕਰੀ ਜਾਂਦੇ ਜੀ ਤਨਖਾਹ ਨਹੀਂ ਪਈ, ਸਾਨੂੰ ਪੈਸੇ ਭੇਜੋ, ਕਿਸੇ ਨੇ ਰਾਸ਼ਨ ਲਿਆਉਣਾ, ਕੁਛ ਕਰਨਾ। ਪਰ ਸਾਡੀ ਸਰਕਾਰ ਮੁੱਖ ਮੰਤਰੀ ਦੀ ਪਹਿਲੀ ਵਾਰੀ, ਮੁੱਖ ਮੰਤਰੀ ਸਾਹਿਬ, ਇਹ ਪਹਿਲੀ ਦਫਾ ਹੋਇਆ 15 ਦਿਨ ਲੇਟ ਹੋਈ ਸੀ ਬਾਦਲਾਂ ਦੇ ਰਾਜ 'ਚ ਇੱਕ ਵਾਰੀ ਤਨਖਾਹ ਇਹਨਾਂ ਦੀ, ਜਿਹੜੀ ਬੈਲਟ ਵਾਲੀ ਪੁਲਿਸ ਹੈ, ਤੇ ਆ ਇਹਨਾਂ ਦੇ ਵਾਰੀ ਨੂੰ 20 ਹੋ ਗਏ, ਕੱਲ ਨੂੰ 21ਵਾਂ, ਪਰਸੋਂ ਨੂੰ 23ਵਾਂ ਹੋਣਾ, ਪਰ ਹਾਲੇ ਰਿਜ਼ਲਟ ਜ਼ੀਰੋ ਆ ਰਿਹਾ। ਸਰ, ਸਾਡਾ ਮੁੱਖ ਮੰਤਰੀ ਬਾਹਰ ਭਾਸ਼ਣ ਤੇ ਭਾਸ਼ਣ ਲੱਛੇਦਾਰ, ਅਸੀਂ ਸੁਪਰੀਮੋ ਤੋਂ ਬਿਨਾਂ ਮਰ ਜਾਂਗੇ, ਅਸੀਂ ਖਪ ਜਾਂਗੇ। ਸ਼ਹੀਦੇ ਆਜਮ ਸਰਦਾਰ ਭਗਤ ਸਿੰਘ ਦੀ ਪੱਗ ਬੰਨ੍ਹ ਕੇ ਉਹ ਖੇਖਣੇ ਨਚਾਉਂਦਾ, ਰੋ ਰੋ ਕੇ ਲੋਕਾਂ ਨੂੰ ਦਿਖਾਉਂਦਾ। ਕੀ ਹੈ ਯਾਰ, ਖਾਲਸਿਆਂ ਦਾ ਬੋਲਬਾਲਾ ਹੈ। ਖਾਲਸੇ ਤਾਂ ਕਰੋ ਗੱਲ ਸੁੱਖੇ ਜਿੰਦੇ ਦੀ, ਜਿਹੜੇ ਫਾਂਸੀ ਤੇ ਚੜਨ ਲੱਗੇ ਵੀ ਜਕਾਰੇ ਛੱਡ ਕੇ ਆਪਣੀ ਭੈਣ ਨੂੰ ਤੇ ਜੱਜ ਨੂੰ ਕਹਿ ਕੇ ਵੀ ਮੇਰੀ ਭੈਣ ਲੱਡੂਆਂ ਦਾ ਡੱਬਾ ਲੈ ਕੇ ਆਉਂਦੀ ਹੈ, ਜੱਜ ਸਾਹਿਬ ਪਹਿਲਾਂ ਮੂੰਹ ਮਿੱਠਾ ਕਰੋ, ਅੱਜ ਤੁਸੀਂ ਸਾਡਾ ਜ਼ਿੰਦਗੀ ਦਾ ਆਖਰੀ ਫੈਸਲਾ ਕਰਿਆ।
ਵੈਸੇ ਸੌਲੀ ਸਾਹਿਬ, ਸਵਾਲ ਇਹ ਵੀ ਬਣਦਾ, ਜਿਵੇਂ ਤੁਸੀਂ ਮੁੱਦਾ ਚੱਕਿਆ ਕਿ ਪੰਜਾਬ ਪੁਲਿਸ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਤਨਖਾਹ ਨਹੀਂ ਮਿਲੀ, ਇਹ ਮਤਲਬ ਪਹਿਲਾਂ ਕਿੰਨੀ ਤਰੀਕ ਤੱਕ ਤਨਖਾਹ ਮਿਲਦੀ ਹੁੰਦੀ ਸੀ, ਇਸ ਵਾਰ ਕਿੰਨੀ ਲੇਟ ਹੋਈ ਆ? ਤੇ ਜਿਵੇਂ ਤੁਸੀਂ ਕਿਹਾ ਕਿ ਬਹੁਤ ਸਾਲਾਂ ਬਾਅਦ, ਸ਼੍ਰੋਮਣੀ ਅਕਾਲੀ ਦਲ ਦੇ ਸਮੇਂ ਲੇਟ ਹੋਈ ਸੀ ਇੱਕ ਵਾਰ।
ਬਾਦਲ ਦਾ ਰਾਜ ਸੀ, ਦੋਨੇ ਬਾਦਲਾਂ ਦਾ, ਉਸ ਸਮੇਂ ਉਹਨਾਂ ਦੇ ਰਾਜ 'ਚ ਹੋਈ ਇੱਕ ਦਫਾ 15 ਦਿਨ ਤਨਖਾਹ ਲੇਟ।
ਜੋ ਵਿੱਚੋਂ ਮਹਿਕਮੇ ਚੋਂ ਹੀ ਪਤਾ ਲੱਗਦਾ ਨਾ, ਜਾਂ ਖਜ਼ਾਨੇ ਵਾਲੇ ਦੱਸਦੇ ਨੇ। ਇਹਨਾਂ ਦੇ ਵਾਰੀ ਨੂੰ ਇਹਨਾਂ ਨੂੰ 1 ਜਾਂ 2 ਤਰੀਕ ਨੂੰ, ਚਾਹੇ ਫੌਜ ਦੇ ਮੁਲਾਜ਼ਮ ਹੋਣ, ਚਾਹੇ ਕਿਸੇ ਵੀ ਡਿਸਪਲਿਨ ਫੋਰਸ ਦੇ, ਜਿਹਦੇ ਬੈਲਟ ਲੱਗ ਗਈ ਲੱਕ ਨੂੰ, ਉਹਨੂੰ 1 ਜਾਂ 2 ਤਰੀਕ ਨੂੰ ਤਨਖਾਹ ਪਾਉਣੀ ਹੁੰਦੀ ਆ। ਹੋਰਾਂ ਮਹਿਕਮਿਆਂ ਦੀ ਕਦੇ ਮਾਸਟਰਾਂ ਦੀ ਲੇਟ, ਕਦੇ ਪਾਣੀ ਵਾਲਿਆਂ ਦੀ ਲੇਟ, ਇਹ ਚੱਲਦੀ ਰਹਿੰਦੀ ਆ। ਇਹਨਾਂ ਦਾ ਕਦੇ ਨਹੀਂ ਹੋਇਆ। ਪਰ ਅੱਜ ਦੇਖੋ ਤੁਸੀਂ, ਇਹਨਾਂ ਨੂੰ ਅਸੀਂ ਸਾਡੀ ਰਾਖੀ ਕਰਨ, ਪਰ ਇਹਨਾਂ ਦੇ ਨਿਆਣੇ ਇਹਨਾਂ ਨੂੰ ਲੇਲੀਆਂ ਕੱਢ ਕੱਢ ਕੋਈ ਫੀਸ ਲਈ ਮੰਗੇ, ਕੋਈ ਹੋਰ ਰਾਸ਼ਨ ਪਾਉਣ ਲਈ ਮੰਗੇ, ਕੋਈ ਇਹਨਾਂ ਨੂੰ ਬੈਂਕ ਵਾਲੇ ਜਿਨ੍ਹਾਂ ਤੋਂ ਲੋਨ ਲਏ ਨੇ, ਲੋਨ ਵਾਲੇ ਬਾਰ-ਬਾਰ ਇਹ ਸਾਡੀ ਡਿਊਟੀ ਕਰਨ ਕਿ ਉਹਨਾਂ ਦੇ ਫੋਨ ਸੁਣਨ। ਇਸ ਕਰਕੇ ਬਹੁਤ ਵੱਡਾ ਦੁਖਾਂਤ ਹੈ, 20 ਦਿਨ ਲੇਟ ਹੋ ਗਈ। ਪਰ ਸਾਡਾ ਮੁੱਖ ਮੰਤਰੀ ਤੇ ਸਾਡਾ ਤੁਹਾਡੇ ਜ਼ਿਲ੍ਹੇ ਦਾ ਹੀ ਖਜ਼ਾਨਾ ਮੰਤਰੀ, ਦੋਏ ਸੰਗਰੂਰ ਵਾਲੇ ਉਹ ਤੁਹਾਡੇ ਨੇ, ਇਹ ਸੰਗਰੂਰ ਵਾਲਿਆਂ ਨੂੰ ਮਿਹਣਾ ਦਵਾਉਂਦੇ ਨੇ ਦੋਨੇ ਕਿ ਤੁਹਾਡੇ ਹੁੰਦਿਆਂ ਕਿ ਦੋਨੇ ਸੁੱਤੇ ਪਏ ਨੇ ਤੇ ਸਾਡੀ ਫੋਰਸ ਲੇਲੀਆਂ ਕੱਢ ਕੱਢ ਕਹਿ ਰਹੀ ਹੈ। ਘੱਟੋ ਘੱਟ 25,000 ਮੁਲਾਜ਼ਮ ਹੈ ਜਿਹਦੀ ਤਨਖਾਹ ਨਹੀਂ ਪਈ। ਇਹਨਾਂ ਨੇ ਵੀ ਫੁੱਟ ਪਾ ਲਈ, ਕਾਣੀ ਵੰਡ ਕਰਦੇ ਨੇ, ਕਿਸੇ ਜ਼ਿਲ੍ਹੇ 'ਚ ਪਾਤੀ, ਕਿਸੇ 'ਚ ਨਾ ਪਾਤੀ, ਕਿਸੇ ਫੋਰਸ ਨੂੰ ਪਾਤੀ, ਕਿਸੇ ਨਾ ਪਾਤੀ। ਕੀ ਹੈ ਇਹ? ਕੀ ਖਜ਼ਾਨਾ ਮੰਤਰੀ ਅਸਲ ਨੂੰ ਵਕੀਲ ਹੈ ਯਾਰ ਤੂੰ, ਉਹ ਤਾਂ ਖਜ਼ਾਨਾ ਮੰਤਰੀ ਦਾ ਹਰਪਾਲ ਚੀਮਾ ਵਕੀਲ ਵੀ ਹੈ। ਵਕੀਲ ਨੂੰ ਤਾਂ ਇਹ ਦੇਖਣਾ ਚਾਹੀਦਾ ਵੀ ਅਸੀਂ ਕਿਹੜੇ ਰਾਹ ਤੁਰੇ ਫਿਰਦੇ ਆ। ਪਰ ਸਾਡਾ ਮੁੱਖ ਮੰਤਰੀ ਜਹਾਜ਼ ਨੂੰ ਰੇੜਾ ਬਣਾਈ ਫਿਰਦਾ ਹੈ, ਬਾਹਰ ਸੁਪਰੀਮੇ ਦੇ ਲਈ ਤਾਂ ਰੋਂਦਾ ਫਿਰਦਾ ਹੈ, ਪਰ ਇੱਥੇ ਆਪਣੇ ਪੰਜਾਬ ਨੂੰ ਸੰਭਾਲਣ ਨੂੰ ਤਿਆਰ ਨਹੀਂ। ਜਿਹਦੇ ਕਰਕੇ ਮੈਂ ਕਹਿੰਦਾ ਮੁੱਖ ਮੰਤਰੀ ਸਾਹਿਬ ਜ਼ਮੀਨ ਤੇ ਆਓ, ਇਹਨਾਂ ਨੂੰ ਆਪਣੇ ਗਲੇ ਲਾਓ ਜਿਹੜੇ ਦਿਨ ਰਾਤ ਆਪਣੀ ਰਾਖੀ ਕਰਦੇ ਨੇ।
ਨਹੀਂ, ਤੁਹਾਨੂੰ ਕੀ ਲੱਗਦਾ ਤਨਖਾਹ ਲੇਟ ਕਿਉਂ ਹੋਈ ਆ, ਕਾਰਨ ਕੀ ਬਣੇ ਨੇ ਇਹ ਤਨਖਾਹ ਲੇਟ ਹੋਣ ਦੇ?
ਜਿਹੜੇ ਖਜ਼ਾਨੇ ਦੇ ਦਮਗਜੇ ਮਾਰਦੇ ਨੇ ਦੋਏ, ਖਜ਼ਾਨਾ ਮੰਤਰੀ ਤੇ ਮੁੱਖ ਮੰਤਰੀ, ਗੱਪੀ ਸਥਾਨ ਹੋਣੀ ਬਣੇ ਫਿਰਦੇ ਨੇ ਕਿ ਖਜ਼ਾਨਾ ਤਾਂ ਜੀ ਗਲ ਤੱਕ ਭਰ ਗਿਆ, ਖਜ਼ਾਨੇ ਦੇ ਤਾਂ ਇੱਕ ਡੱਬਾ ਹੋਰ ਲਵਾਉਣਾ ਪੈ ਗਿਆ ਉੱਤੇ ਢੱਕਣ, ਕਿਤੇ ਉੱਬਲ ਕੇ ਨਾ ਗਿਰ ਜੇ। ਉਹ ਖਜ਼ਾਨਾ ਤਾਂ ਪੀਪਾ ਬਣਾ ਲਿਆ, ਖਾਲੀ ਹੈ। ਪਹਿਲੇ ਚੱਟ ਗਏ ਇਹਨਾਂ ਦੇ ਥੱਲੇ 'ਚ ਇਹਨਾਂ ਨੂੰ ਜਿਹੜਾ ਕੁਝ ਪਿਆ ਇਹ ਥੱਲੇ 'ਚ ਪੈਣੇ ਨਹੀਂ ਦਿੰਦੇ, ਮਾਂ ਦੇ ਪੁੱਤ ਪਹਿਲੇ ਹੀ ਚੱਕ ਲੈਂਦੇ ਨੇ। ਉਹੀ ਤਾਂ ਹੀ ਤਾਂ ਰੌਲਾ ਕਿ ਬਾਹਰ ਨੂੰ ਜਾਈ ਜਾ ਰਿਹਾ ਪੈਸਾ। ਕਦੇ ਸੁਣਿਆ ਸੀ ਵੀ ਐਕਸਾਈਜ਼ ਮਹਿਕਮੇ ਦੇ ਸ਼ਰਾਬ ਦੇ ਠੇਕੇ, ਲੋਕ ਸ਼ਰਾਬ ਤਾਂ ਹਰੇਕ ਪੀਂਦਾ, ਪਰ ਬੋਲੀ ਹੋ ਨਹੀਂ ਰਹੀ। ਇਹ ਸਾਰਾ ਇਹਨਾਂ ਦੀ ਘਟੀਆ ਸੋਚ, ਮਾੜੀਆਂ ਨੀਤੀਆਂ ਦੇ ਕਾਰਨ ਹੋ ਰਿਹਾ।
ਪਰ ਸੀਐਮ ਭਗਵੰਤ ਮਾਨ ਦੀ ਹਰ ਸਪੀਚ ਹੁੰਦੀ ਹੈ ਜੀ, ਉਹ 'ਚ ਉਹ ਕਹਿੰਦੇ ਨੇ ਕਿ ਪਿਛਲੀਆਂ ਸਰਕਾਰਾਂ ਸੀ ਖਜ਼ਾਨਾ ਖਾਲੀ, ਖਜ਼ਾਨਾ ਖਾਲੀ ਐਵੇਂ ਹੀ ਬੋਲਦੇ ਸੀ, ਪਰ ਅਸੀਂ ਕਦੇ ਖਜ਼ਾਨਾ ਖਾਲੀ ਨਹੀਂ ਕਿਹਾ। ਖਜ਼ਾਨੇ ਦਾ ਮੂੰਹ ਜਨਤਾ ਕਨੀਆਂ, ਪੰਜਾਬ ਦੇ ਲੋਕ ਟੈਕਸ ਦਿੰਦੇ ਨੇ, ਉਹਨੂੰ ਟੈਕਸ ਦਾ ਪੈਸਾ ਮੋੜ ਕੇ ਅਸੀਂ ਪੰਜਾਬੀਆਂ ਨੂੰ ਦੇ ਰਹੇ ਹਾਂ। ਸੀਐਮ ਭਗਵੰਤ ਮਾਨ ਇੱਥੋਂ ਤੱਕ ਕਹਿ ਰਹੇ ਨੇ।
ਸੀਐਮ ਭਗਵੰਤ ਮਾਨ ਇਹ ਤਾਂ ਦੱਸ ਦੇਵੇ ਵੀ ਖਜ਼ਾਨੇ ਦਾ ਮੂੰਹ ਪੰਜਾਬ ਦੇ ਲੋਕਾਂ ਵੱਲ ਹੈ ਕਿ ਕੇਜਰੀਵਾਲ ਦੇ ਬੇਲੀਆਂ ਵੱਲ ਹੈ, ਬਾਹਰਲੀਆਂ ਸਟੇਟਾਂ ਵੱਲ? ਮੈਨੂੰ ਲੱਗਦਾ ਵੀ ਸਾਡੇ ਵਾਲੇ ਖਜ਼ਾਨੇ ਦਾ ਮੂੰਹ ਬਾਹਰਲੀਆਂ ਸਟੇਟਾਂ ਵੱਲ ਕਰਤਾ ਸਾਡੇ ਮੁੱਖ ਮੰਤਰੀ ਨੇ, ਉਧਰੇ ਕੱਢੀ ਜਾ ਰਿਹਾ। ਪਰ ਇੱਕ ਗੱਲੋਂ ਇਹਨੂੰ ਮਾਫੀ, ਇਹ ਇੰਨਾ ਕੁ ਝੂਠ ਇਹਦਾ ਤਾਂ ਫਫ ਹੋ ਜਾਂਦਾ ਕਿ ਉਹ ਇਨਸਾਨ ਹੈ ਜਿਹਨੇ ਠੰਡੀ ਕੁਲਫੀ ਤੁਸੀਂ ਸਾਰੇ ਖਾਂਦੇ ਹੋ, ਮੈਂ ਵੀ ਖਾ ਜੰਨਾ, ਪਰ ਇਹਨੇ ਠੰਡੀ ਕੁਲਫੀ ਵੀ ਗਰਮ ਕਰਕੇ ਵੇਚ ਕੇ ਦਿਖਾਤੀ। ਉਹ ਮੁੱਖ ਮੰਤਰੀ ਹੈ, ਇਹ ਕੁਝ ਵੀ ਕਹਿ ਸਕਦਾ, ਲੋਕਾਂ ਨੇ ਸੱਚ ਮੰਨ ਜਾਣਾ। ਪਰ ਹੁਣ ਨਿਹੰਗਾਂ ਦੇ ਡੋਲ ਮੰਗੂ ਸੰਗਰੂਰ ਵਾਲਿਆਂ ਨੇ ਪਹਿਲਾਂ ਮਾਂਜੇ ਸੀ, ਹੁਣ ਕੱਲੇ ਸੰਗਰੂਰ ਨੇ ਨਹੀਂ, ਪੰਜਾਬ ਨੇ ਰਗੜ ਕੇ ਦੱਸ ਦੇਣਾ ਜੀ। ਮੁੱਖ ਮੰਤਰੀ ਸਾਹਿਬ, ਤੁਸੀਂ ਵੀ ਪੰਜਾਬ 'ਚ ਜੰਮੇ ਪਲੇ ਹੋ, ਤੁਹਾਨੇ ਡਰਾਮਾ ਕਰ ਲਿਆ ਸੀ ਆਮ ਘਰ ਦਾ, ਪਰ ਅੱਜ ਆਮ ਤੋਂ ਵੀ ਤੁਸੀਂ ਖਾਸ ਬਣ ਗਏ ਹੋ। ਜੇ ਤੁਸੀਂ ਆਮ ਹੁੰਦੇ ਤਾਂ ਮੁਲਾਜ਼ਮ ਛੋਟੇ ਸਾਡੀਆਂ ਕੁੜੀਆਂ ਟੈਂਕੀਆਂ ਤੇ ਨਾ ਚੜ੍ਹਦੀਆਂ, ਜਿਨ੍ਹਾਂ ਤੁਸੀਂ ਲਾਰਾ ਲਾ ਕੇ ਭੈਣਾਂ ਬਣਾ ਕੇ ਲਾਹ ਕੇ ਲਿਆਏ ਸੀ। ਉਹੀ ਭੈਣਾਂ ਅੱਜ ਰੋਪੜ ਦੇ ਏਰੀਏ 'ਚ ਤਾਂ ਨੰਗਲ ਇੱਕ ਧੀ ਸਾਡੀ ਖੁਦਕਸ਼ੀ ਵੀ ਕਰ ਗਈ ਸੀ, ਰੌਲਾ ਤਾਂ ਰੁਜ਼ਗਾਰ ਦਾ ਹੀ ਸੀ। ਇਹ ਜਿਹੜਾ ਤੁਹਾਡੇ ਮੂੰਹ ਤੇ ਕਾਲਖ ਬਣੀ ਜਾ ਰਹੀ ਹੈ, ਇਹ ਮਲੀਓ ਤਾਂ ਜਾ ਰਹੀ ਹੈ ਜਿਸੇ ਤੂੰ ਝੂਠ ਦੀਆਂ ਦੁਕਾਨਾਂ ਸੱਚ ਨੂੰ ਝੂਠ ਬਣਾ ਕੇ ਲੋਕਾਂ 'ਚ ਵੰਡੀ ਜਾ ਰਹੇ ਹੋ, ਪਰ ਹੁਣ ਚੱਲਣਾ ਨਹੀਂ।
ਪਰ ਸੌਲੀ ਸਾਹਿਬ, ਫਿਰ ਸੀਟਾਂ ਕੌਣ ਲੈ ਕੇ ਜਾਊ? 13 ਸੀਟਾਂ ਨੇ ਪੰਜਾਬ ਦੀਆਂ, ਬੀਜੇਪੀ ਆ, ਸ਼੍ਰੋਮਣੀ ਅਕਾਲੀ ਦਲ, ਆਮ ਆਦਮੀ ਪਾਰਟੀ, ਕਾਂਗਰਸ, ਫਿਰ ਕਿਹਨੂੰ ਵੱਧ ਆਉਣਗੀਆਂ? ਤੁਹਾਡਾ ਕੀ ਆ ਜੇ ਅੰਦਾਜ਼ਾ ਕਹੀਏ ਵੀ ਜੱਜਮੈਂਟ ਕੀ ਲਾਉਣੇ ਤੁਸੀਂ?
ਜੱਜਮੈਂਟ ਇਸ ਕਰਕੇ ਨਹੀਂ ਲੱਗਦੀ ਕਿ ਕਿਸਾਨ ਅੰਦੋਲਨ 'ਚ ਫੁੱਲ ਵਾਲੇ ਦੱਸਣ ਵੀ 750 ਕਿਸਾਨ ਬਾਰਡਰ ਤੇ ਰੱਬ ਨੂੰ ਪਿਆਰਾ ਕਿਹਦੇ ਹੁਕਮਾਂ ਨਾਲ ਹੋਇਆ। ਦੂਜੇ ਬੰਨੇ ਦੱਸਣ ਵੀ ਕਿਸਾਨਾਂ ਦਾ ਪੰਜਾਬ ਦੀ ਧਰਤੀ ਤੋਂ ਸਾਡੇ ਮੁੱਖ ਮੰਤਰੀ ਨੇ ਅੱਖਾਂ ਮੀਚ ਲੀਆਂ ਤੇ ਹਰਿਆਣੇ ਵਾਲਿਆਂ ਨੇ ਸਾਡਾ ਮੁੰਡਾ ਚੱਕ ਕੇ ਲਿਜਾ ਕੇ ਕਿਵੇਂ ਇੰਟਰੋਗੇਟ ਕਰਿਆ, ਕਿਵੇਂ ਕੁੱਟ ਕੇ ਪੀਜੀਆਈ ਚੋਂ ਮਸਾਂ ਬਚ ਕੇ ਆਇਆ ਤੇ ਇੱਕ ਸਾਡਾ ਗੋਲੀ ਮਗਰ ਦੀ ਮਾਰ ਕੇ ਰੱਬ ਨੂੰ ਪਿਆਰਾ ਕਰਤਾ। ਇਹਦੇ ਲਈ ਕਿਸਾਨ ਇਹਨਾਂ ਨੂੰ ਘੇਰ ਰਹੇ ਨੇ ਕੱਲੇ ਕੱਲੇ ਨੂੰ। ਇਸ ਕਰਕੇ ਲੋਕਾਂ ਨੂੰ ਹਾਲੇ ਕੋਈ ਪਤਾ ਨਹੀਂ ਲੱਗਦਾ, ਪਰ ਗੁਰੂ ਉਹਦੇ ਕਿਰਪਾ ਕਰੂਗਾ ਜਿਹੜਾ ਧਰਮੀ ਵੀ ਹੋਊਗਾ, ਸੱਚ ਬੋਲੂਗਾ, ਕਿਰਤ ਦੀ ਗੱਲ ਕਰੂਗਾ, ਵੰਡ ਕੇ ਛਕਣ ਵਾਲੇ ਦੀ ਗੱਲ ਕਰੂਗਾ। ਹੁਣ ਡਰਾਮੇ ਨਹੀਂ ਚੱਲਣੇ, ਕੋਈ ਪਾਰਟੀ ਕਰਦੀ ਹੈ, ਜਿਹੜੇ ਡਰਾਮੇ ਕਰੂਗੀ ਉਹਨਾਂ ਨੂੰ ਰਗੜ ਦੇਣਾ ਲੋਕਾਂ ਨੇ, ਸਾਫ਼ ਸੁਥਰੇ ਲੋਕਾਂ ਨੂੰ ਮੂਹਰੇ ਲੈ ਕੇ ਆਉਣਗੇ ਤਾਂ ਪੰਜਾਬ ਨੇ ਬਚਣਾ।
ਬਿਲਕੁਲ ਜੀ, ਅਕਾਲੀ ਦਲ ਸੁਤੰਤਰ ਦੇ ਕੌਮੀ ਪ੍ਰਧਾਨ ਪਰਮਜੀਤ ਸਿੰਘ ਸਹੌਲੀ ਜੋ ਲੋਕ ਸਭਾ ਹਲਕਾ ਪਟਿਆਲਾ ਤੋਂ ਉਮੀਦਵਾਰ ਹੋਣਗੇ, ਚੋਣ ਲੜਨਗੇ, ਸੋ ਲਗਾਤਾਰ ਗੱਲਬਾਤ ਕਰ ਰਹੇ ਨੇ ਕਿ ਜੱਜਮੈਂਟ, ਜੇ ਅੱਜ ਦੀ ਜੱਜਮੈਂਟ ਦੀ ਗੱਲ ਕਰੀਏ ਤਾਂ ਕੋਈ ਜੱਜਮੈਂਟ ਨਹੀਂ ਹੋ ਰਹੀ ਕਿ ਪੰਜਾਬ ਦੀਆਂ 13 ਸੀਟਾਂ ਦੇ ਵਿੱਚੋਂ ਕਿਹੜੀ ਪਾਰਟੀ ਜ਼ਿਆਦਾ ਸੀਟਾਂ ਲੈ ਕੇ ਜਾਵੇਗੀ, ਕਿਉਂਕਿ ਦਿੱਗਜ ਪਾਰਟੀਆਂ ਨੇ ਆਪਣੇ ਉਮੀਦਵਾਰ ਬਹੁਤ ਸੋਚ ਸਮਝ ਕੇ ਮੈਦਾਨ 'ਚ ਲਿਆ ਰਹੇ ਨੇ ਕਿ ਵੱਧ ਤੋਂ ਵੱਧ ਅਸੀਂ ਸੀਟਾਂ ਲੈਣੀਆਂ ਨੇ। ਪਰ ਪਰਮਜੀਤ ਸਿੰਘ ਸੌਲੀ ਦਾ ਕਹਿਣਾ ਕਿ ਜੱਜਮੈਂਟ ਹੋ ਨਹੀਂ ਰਹੀ, ਮੌਕੇ ਤੇ ਹੀ ਪਤਾ ਲੱਗੇਗਾ ਕਿ ਕਿਹੜਾ ਵੱਧ ਸੀਟਾਂ ਲੈ ਕੇ ਜਾਂਦਾ ਤੇ ਜਿਹਤੇ ਗੁਰੂ ਦੀ ਕਿਰਪਾ ਹੋਵੇਗੀ, ਜਿਹੜੇ ਸੱਚ ਬੋਲਦੇ ਨੇ, ਰਾਜਨੀਤਿਕ ਤੌਰ ਤੇ ਮੁੱਦੇ ਸੱਚੇ ਚੁੱਕਦੇ ਨੇ, ਉਹਨਾਂ ਤੇ ਹੀ ਕਿਰਪਾ ਹੋਵੇਗੀ, ਉਹੀ ਵੱਧ ਸੀਟਾਂ ਲੈ ਕੇ ਜਾਣਗੇ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.